ਮੈਨੂੰ ਤਾਂ ਪਤਾ ਸੀ ਚੀਟ ਹੋਊ,
ਮੈਨੂੰ ਤਾਂ ਪਤਾ ਸੀ ਚੀਟ ਹੋਊ, ਮੈਨੂੰ ਤਾਂ ਪਤਾ ਸੀ ਚੀਟ ਹੋਊ।
ਹਾਰ ਕਿਹੜਾ ਤੂੰ ਦਿੱਲੀ ਜਿੱਤੀ, ਹਾਰ ਕਿਹੜਾ ਤੂੰ ਦਿੱਲੀ ਜਿੱਤੀ, ਦਿੱਲੀ ਜਿੱਤਿਆ। ਮੇਰੇ ਸਾਧ ਨੂੰ, ਮੇਰੇ ਸਾਧ ਨੂੰ, ਮੇਰੇ ਸਾਧ ਨੂੰ ਦੱਬਣ ਨੂੰ
ਫਿਰਦੇ ਸੀ ਪਰ ਦਬਦਾ ਕਿੱਥੇ ਆ।
ਕਹਿੰਦਾ ਭਗਤਾ ਜਾ, ਕਹਿੰਦਾ ਬੜਾ ਖੁਸ਼ ਆ, ਪਰ ਕਹਿੰਦਾ ਓਏ ਮਗਰ ਲੱਗ ਜਾਣਾ ਲੋਕਾਂ ਦੀ। ਕਹਿ ਓਏ ਹੈਂ ਬੋਲ, ਕਿਹੜਾ ਵਿਆਹ 'ਚ ਆਇਆ? ਦੀਵਾਨ 'ਚ ਖੜਾ ਹੈ। ਫਿਰ ਕਹਿੰਦਾ ਓਏ ਲੋਕਾਂ ਦੇ ਮਗਰ ਲੱਗਦਾ ਤੇ ਫਿਰ ਕੀ ਲੈ ਲਿਆ? ਕਹਿੰਦਾ ਝੇਡਾ ਕਰਤੇ ਆ, ਗੱਦੀ ਤਾਂ ਚੱਕ ਲਈ ਓਏ, ਪਰ ਪੁੱਤ ਰਾਹ ਫਿਰ ਵੀ ਨਹੀਂ। ਕਹਿੰਦਾ ਧੂਣੇ ਨੂੰ ਲਾ ਲਈ, ਕਹਿੰਦਾ ਪੌੜੀ ਓਏ, ਖਸਮਾ ਚੜਨਾ ਫਿਰ ਵੀ ਨਹੀਂ ਆਇਆ। ਤੇਰਾ ਬੁੜਾ ਕਹਿੰਦਾ ਓਏ ਚੋਟੀ ਦਾ ਵੇਰ ਸੀ, ਪਰ ਖਸਮਾ ਤੁਸੀਂ ਬੁੜੇ ਵਰਗੇ ਨਹੀਂ ਬਣੇ। ਮੈਂ ਜਾਣਦਾ, ਮੈਂ ਬੰਟੀ ਦਾ ਚੇਲਾ, ਬੰਟੀ ਮੇਰਾ ਚੇਲਾ, ਮੈਂ ਬੰਟੀ ਤਰੋਂ ਆਇਆ ਆਇਆ। ਤੂੰ ਮੈਨੂੰ ਕਿਹਾ, ਤੂੰ ਮੈਨੂੰ ਇਹ ਗੱਲ ਕਹੀ ਹੈ? ਨਹੀਂ ਕਹੀ। ਕਹਿੰਦਾ ਫੜ ਬਾ ਖਸਮ ਦੀ, ਜੇ ਸਾਲ ਚ ਨਾ ਕਹਿੰਦਾ ਰੌਣਕ ਲਾਦੀ ਤਾਂ ਕਹਿੰਦਾ ਜਾ ਭੜਪੂੰਜੇ ਦਾ ਚੇਲਾ ਨਾ ਜਾਣੀ। ਕਹਿੰਦੀ ਓਏ ਮੇਰਾ ਨਹੀਂ ਖੇਡਦਾ ਸੀ, ਕੋਈ ਗੰਦ ਖੇਡਦਾ ਸੀ। ਠੀਕ ਹੈ। ਕਹਿੰਦਾ ਭਗਤ ਪਾਣੀ ਵਾਂਗੂ ਡੋਲਦਾ ਦਿਲ, ਹਜੇ ਵੀ ਡੋਲਦਾ, ਇਹਨੂੰ ਕਿੱਲੇ ਤੇ ਖੜਾ ਮੱਝ ਵਾਲੇ ਤੇ, ਤੂੰ ਵੀ ਤਰੇਂਗਾ, ਤੇਰੇ ਸਰੀਕਿਆਂ ਨੇ ਤਾਂ ਤਰਨਾ ਹੀ ਤਰਨਾ। ਕਹਿੰਦਾ ਤੂੰ ਡਿੱਗ ਗਿਆ ਤੇ ਸਰੀਕੇ ਤਾਂ ਭੈਣ ਚੋ ਪਹਿਲਾਂ ਡਿੱਗ ਕੇ ਚੱਲ ਓਏ।
ਉਹ ਟੋਟੇ ਕਰਕੇ ਸਲਾਦ ਵਾਂਗੂ ਸੱਟ ਦੂੰ, ਟੋਟੇ ਕਰਕੇ ਸਲਾਦ ਵਾਂਗੂ ਸੱਟ ਦੂੰ, ਉਹਨਾਂ ਦੇ ਕੋਲ ਘੋਰ ਫਕਰਾ। ਸਿੰਘ ਫਸ ਗਏ, ਸਿੰਘ ਫਸ ਗਏ ਸਿਰਕੇ ਨਾਲ ਤੇਰੇ ਬਾਬਾ ਦਾ
ਲਾਗੇ ਜ਼ੋਰ ਫਕੀਰਾ, ਸਿੰਘ ਫਸੇ ਸਿਰਕੇ ਨਾਲ ਮੇਰੇ ਬਾਬਾ ਦਾ ਲਾ ਦੇ ਜ਼ੋਰ ਫਕੀਰਾ।
ਪੁੱਤ ਮੇਰਾ ਗੁੱਸਾ ਨਾ ਕਰੀ, ਅੱਜ ਗੁੱਸੇ ਕਰੇਗਾ ਤੇ ਤਰ ਜਾਏਗਾ। ਮੇਰੇ ਸੇਵਾਦਾਰ ਨੂੰ ਅਠਾਰਾਂ ਸਾਲ ਹੋ ਗਏ ਸੇਵਾ ਕਰਦੇ ਨੂੰ, ਠੀਕ ਹੈ। ਕੋਈ ਮੈਂ ਐ ਨਹੀਂ ਕਹਿੰਦਾ ਮੈਂ ਵਡਿਆਈ ਮਾਰਦਾ। ਕਹਿੰਦਾ ਪੱਚੀ ਚੇਲੇ ਆ, ਸਭ ਤੁਰੇ ਆ। ਕਹਿੰਦਾ ਭਗਤ ਬਾਪੂ ਨੂੰ ਸੰਭਾਲ ਲਾ, ਜਿਹੜਾ ਲੋਕਾਂ ਦੇ ਘਰੇ ਵੜਦਾ ਫਿਰਦਾ। ਕਹਿੰਦਾ ਤੇਰੇ ਦਰਵਾਜ਼ੇ ਖਸਮਾ ਬੇੜੇ ਆ। ਤੇ ਕਹਿੰਦਾ ਫਿਰ ਤੁਰਿਆ ਫਿਰ ਤੂੰ ਵੀ।
ਸੌਣ ਤੈਨੂੰ ਉੱਥੇ ਵੀ ਨੀ ਦਿੰਦਾ ਤੇ ਸੌਣ ਤੈਨੂੰ ਘਰੇ ਵੀ ਨੀ ਦਿੰਦਾ। ਕਹਿ ਝੂਠਾ ਕਾ ਸੱਚ ਹੈ? ਜਦੋਂ ਉੱਥੇ ਜਾ ਵੜੇ ਨਾ, ਫਿਰ ਤੈਨੂੰ ਐ ਹੁੰਦਾ ਮੈਂ ਘਰ ਨੂੰ ਜਾਵਾਂ। ਜੇ ਤੈਨੂੰ ਘਰ ਨੂੰ ਜਾਣਾ ਤੇ ਤੈਨੂੰ ਐ ਹੁੰਦਾ ਮੈਂ ਬਾਹਰ ਜਾ ਵੜਾਂ। ਚੁੱਪ ਕਰ ਬੇ ਬੇ ਮੁੰਡਿਆ, ਚੁੱਪ ਕਰ। ਖਾਲਾ ਜੀ ਦਾ ਵਾੜਾ ਨਹੀਂ। ਬਾਬਾ ਕਹਿੰਦਾ ਭਗਤਾ ਜਾਓ ਏ, ਮੇਰਾ ਧੂਣਾ ਚੇਤਨ ਕਰ। ਗਿਆਰਾਂ ਦਿਨ ਆਪ ਤਾਂ ਸਮਾਂ ਤੇਰੀ ਮਾਂ ਨੂੰ ਵੀ ਸੰਭਾਲ ਲਾ, ਜਿਹੜੀ ਭੱਜੀ ਭੱਜੂ ਕਰਦੀ ਐ ਇਹ। ਤੇਰਾ ਗੁੱਸਾ ਲੱਗਦਾ, ਤੇਰੀ ਮੈਂ ਪੋਥੀ ਨਾ ਫਲਾਰਤੀ ਤਾਂ ਮੈਨੂੰ ਫਕੀਰ ਕਿਹਨੇ ਜਾਣਿਆ? ਇੱਕ ਘਰ ਤੋਂ ਦੋ ਵੇਖ ਲੈ, ਨਹੀਂ ਵੇਖੇ ਤਾਂ ਕਹਿ। ਗਿਆਰਾਂ ਦਿਨ ਧੂਣਾ ਚੇਤਨ ਕਰ, ਗਿਆਰਾਂ ਦਿਨ ਸੰਤ ਦੀ ਕੜਾਈਆਂ ਲਾ ਤੇ ਬਾਂਹ ਫੜ ਕੇ ਠਾ ਦੇ ਫਕੀਰ ਜਾਣੀ ਨਹੀਂ ਤਾਂ ਨਾ ਜਾਣੀ। ਤੂੰ ਕਹਿੰਦਾ ਮੈਨੂੰ ਰਾਹ ਨਹੀਂ ਆਉਂਦਾ ਤੇ ਤੂੰ ਕਹਿੰਦਾ ਮੈਨੂੰ ਕੁਛ ਨਹੀਂ ਆਉਂਦਾ। ਜੋ ਤੇਰਾ ਗੁਰੂ ਬੈਠਾ, ਗੁਰੂ ਨੇ ਤਾਂ ਸਿਰਫ ਪੁੱਤ ਬਾਹਰ ਫੜਨਾ ਹੁੰਦਾ, ਬਾਂਹ ਫੜ ਕੇ ਤੁਰਨਾ ਤਾਂ ਆਪੇ ਪੈਂਦਾ। ਕਿ ਗੁਰ ਗੁੰਗੇ ਗੁਰ ਬਾਵਰੇ ਰਹੀਏ ਗੁਰਾਂ ਦੇ ਦਾਸ, ਜੇ ਗੁਰੂ ਭੇਜੇ ਨਰਕ ਨੂੰ ਤੱਕ ਲੈ ਸੁਰਗ ਦੀ ਆਸ। ਚੇਲਾ ਚੇਲਾ ਹਰ ਕੋਈ ਕਹਿੰਦਾ ਹੱਥ ਵਿੱਚ ਛਿੱਕੇ ਫੜ ਕੇ, ਪਰ ਚੇਲਿਆਂ ਨੇ ਗੱਲਾਂ ਨਹੀਂ ਬਣਦੀ ਪੁੱਤ। ਮੇਰਾ ਤਾਂ ਦਸ ਮਿੰਟ ਦਾ ਸਵਾਦ ਹੈ, ਮੈਂ ਤਾਂ ਟੱਪ ਜਾਣਾ ਪੁੱਛ ਦੇ ਕੇ ਮੇਰਾ ਕੀ ਆ। ਜੇ ਪੁੱਤ ਖਾੜਾ ਲਾਇਆ ਨਾ, ਇਹਨੂੰ ਸੰਭਾਲੋ।